ਜਾਣਕਾਰੀ ਦਿਓ।
ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਕਾਰਕੁਨ ਅੱਜ ਥਾਣਾ ਆਨੰਦਗੜ੍ਹ ਐਸਐਚਓ ਨੂੰ ਮਿਲ ਕੇ ਆਏ ਹਾਂ। ਮਸਲਾ ਇਹ ਹੈ ਕਿ ਪਿਛਲੇ ਦਿਨੀ ਘੁੱਦੇ ਪਿੰਡ ਦੇ ਵਿੱਚ ਕਸ਼ਮੀਰੀ ਵਿਦਿਆਰਥੀ ਰਹਿੰਦੇ ਆ, ਜੋ ਕਿ ਕੇਂਦਰੀ ਯੂਨੀਵਰਸਿਟੀ ਘੁੱਦਾ 'ਚ ਪੜ੍ਹਦੇ ਆ। ਉਹਨਾਂ ਨੂੰ ਏਬੀਵੀਪੀ ਵਿਦਿਆਰਥੀਆਂ ਨੇ ਆ ਕੇ ਘਰ ਦੇ ਵਿੱਚ ਉਹਨਾਂ ਦੇ ਜਬਰੀ ਦਾਖਲ ਹੋਏ, ਉਹਨਾਂ ਤੇ ਹਮਲਾ ਕੀਤਾ ਤੇ ਇਹਨਾਂ ਨੂੰ ਕਿਹਾ, ਅਸੀਂ ਤੁਹਾਨੂੰ ਜਾਣਦੇ ਹਾਂ, ਤੁਸੀਂ ਕੌਣ ਹੋ, ਕਸ਼ਮੀਰੀ ਹੋ, ਯਾਨੀ ਕਿ ਕਸ਼ਮੀਰੀ ਹੋ, ਮੁਸਲਮਾਨ ਹੋ, ਅੱਤਵਾਦੀ ਹੋ, ਪਾਕਿਸਤਾਨੀ ਹੋ, ਇਹਦਾ ਮਤਲਬ ਇਹ ਬਣਦਾ ਹੈ। ਇਸ ਗੱਲ ਦੇ ਲਈ ਇਹਨਾਂ ਨੂੰ ਟੌਰਚਰ ਕੀਤਾ ਗਿਆ, ਇਹਨਾਂ ਨੂੰ ਕੁੱਟਿਆ ਗਿਆ। ਇਹ ਕੱਲ ਥਾਣੇ 'ਚ ਆਏ, ਇਹਨਾਂ ਦੀ ਕੋਈ ਵੀ ਰਿਟਨ ਕੰਪਲੇਂਟ ਨਹੀਂ ਦਰਜ ਕੀਤੀ ਗਈ। ਦੂਜੇ ਪਾਸੇ ਉਹਨਾਂ ਦਾ ਇਹਨਾਂ ਉੱਪਰ ਪ੍ਰੈਸ਼ਰ ਪਾਇਆ ਗਿਆ, ਤੁਸੀਂ ਕੰਪਰੋਮਾਈਜ਼ ਕਰੋ, ਤੁਸੀਂ ਐਂ ਕਰੋ। ਉਹਨਾਂ ਵੱਲੋਂ ਸ਼ਰਤਾਂ ਮੜ੍ਹੀਆਂ ਗਈਆਂ ਵੀ ਤੁਸੀਂ ਪਿੰਡ ਛੱਡ ਜਾਓ, ਤੁਸੀਂ ਇੱਥੇ ਯੂਨੀਵਰਸਿਟੀ 'ਚ ਨਹੀਂ ਆ ਸਕਦੇ। ਇਹ ਗੱਲਾਂ ਸਾਰੀਆਂ ਉਹਨਾਂ ਵੱਲੋਂ ਕਹੀਆਂ ਗਈਆਂ। ਤਾਂ ਕਰਕੇ ਅਸੀਂ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਥਾਣਾ ਐਸਐਚਓ ਆਨੰਦਗੜ੍ਹ ਨੂੰ ਮਿਲਣ ਆਏ ਆ ਤੇ ਕਹਿਣ ਆਏ ਆ ਵੀ ਇਹਨਾਂ ਦੇ ਆਧਾਰ ਬਣਦੀ ਜੋ ਕਾਰਵਾਈ ਹੈ, ਦੋਸ਼ੀਆਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ, ਜਿਹਦਾ ਮੁੱਖ ਸਰਗਨਾ ਸ਼ਸ਼ਾਂਤ ਵਾਲੀਆ ਹੈਗਾ, ਸੁਸ਼ਰੂਤ ਹੈ ਤੇ ਦਿਵਿਆਮ ਜੋਸ਼ੀ ਹੈ ਤੇ 10-15 ਅਣਪਛਾਤੇ ਹੈ, ਉਹਨਾਂ ਤੇ ਕਾਰਵਾਈ ਕੀਤੀ ਹੈ। ਦੂਜੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪਹਿਲਗਾਮ ਦੀ ਘਟਨਾ ਨੂੰ ਲੈ ਕੇ ਪੂਰੇ ਮੁਲਕ ਦੇ ਵਿੱਚ ਭਾਜਪਾ ਹਕੂਮਤ ਵੱਲੋਂ ਇੱਕ ਪੂਰਾ ਮਾਹੌਲ ਬਣਾਇਆ ਜਾ ਰਿਹਾ ਹੈ, ਹਿੰਦੂ ਫਿਰਕੂ ਰਾਜਨੀਤੀ ਕੀਤੀ ਜਾ ਰਹੀ ਹੈ, ਫਿਰਕੀ ਦਾ ਧਰੁਵੀਕਰਨ ਕੀਤਾ ਜਾ ਰਿਹਾ ਹੈਗਾ। ਤਾਂ ਅਸੀਂ ਇਹ ਗੱਲ ਕਹਿੰਦੇ ਆ ਵੀ ਇਹ ਪੰਜਾਬ ਦੇ ਲੋਕ, ਪੰਜਾਬ ਦੀ ਇਨਕਲਾਬੀ ਜਮਹੂਰੀ ਲਹਿਰ ਇਹ ਇਜਾਜ਼ਤ ਨਹੀਂ ਦੇਊਗੀ। ਤੇ ਇਹਦੇ ਵਿੱਚ ਜੋ ਵੀਸੀ ਦਾ ਇੱਕ ਪੱਖ ਜ਼ਾਹਰ ਹੋ ਰਿਹਾ ਹੈਗਾ, ਵੀਸੀ ਜੋ ਕੇਂਦਰੀ ਯੂਨੀਵਰਸਿਟੀ ਦਾ ਹੈ, ਉਹ ਸ਼ਰੇਆਮ ਉਹਨਾਂ ਦੇ ਨਾਲ ਖੜਾ ਗਾ, ਸੁਸ਼ਰੂਤ ਵਰਗਿਆਂ ਦਾ, ਉਹਨਾਂ ਦਾ ਪਤਾ ਲੈ ਕੇ ਆਇਆ। ਹਾਲਾਂਕਿ ਜੋ ਬਣਦੀ ਕਾਰਵਾਈ ਹੁੰਦੀ ਹੈ ਵੀ ਤੁਸੀਂ ਪਿੰਡ 'ਚ ਗਏ, ਗੁੰਡਾਗਰਦੀ ਕੀਤੀ, ਦੋ ਫਿਰਕਿਆਂ ਦੇ ਵਿੱਚ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਕਿਸੇ ਨੂੰ ਕਸ਼ਮੀਰੀ ਕਹਿ ਕੇ ਟਾਰਗੇਟ ਕਰਦੇ ਹੋ, ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਇਹਨਾਂ ਵਿਦਿਆਰਥੀਆਂ ਦੇ ਲਈ ਸਿਕਿਉਰਿਟੀ ਕੋਲੇ ਇਹ ਕੱਢਿਆ ਉਹਨਾਂ ਨੇ ਵੀ ਇਹ ਦਾਖਲ ਨਾ ਹੋਣ ਯੂਨੀਵਰਸਿਟੀ ਦੇ ਵਿੱਚ। ਤਾਂ ਕਰਕੇ ਅਸੀਂ ਕਹਿੰਦੇ ਆ ਵੀ ਇੱਥੋਂ ਦੇ ਵੀਸੀ ਨੂੰ ਵੀ ਉਹਦੇ ਉੱਤੇ ਜਿਹਦਾ ਹੱਥ ਹੈਗਾ ਉਹ ਆਪਦਾ ਇਹੋ ਜਿਹੀ ਫਿਰਕੂ ਜਿਹੜੀ ਪੋਲਿਟਿਕਸ ਹੈ ਉਹ ਕਰਨੀ ਬੰਦ ਕਰੇ ਤੇ ਦੋਸ਼ੀਆਂ ਦੇ ਖਿਲਾਫ ਉਹ ਵੀ ਕਾਰਵਾਈ।